ਓ ਜੱਟਾਂ ਦੇ ਪੁੱਤਾਂ ਦਾ ਕੰਮ ਤੀਲੀ ਲਾਉਣਾ ਜੱਟੀਏ, ਨੀ ਸਾਨੂੰ ਕਿਹੜਾ ਫੜੂ, ਅਸੀਂ ਅੱਗ ਲਾਉਣਾ ਜੱਟੀਏ। ਕਹਿੰਦੇ ਆ ਅੱਗ ਨਹੀਂ ਲਾਉਣੀ।
ਓ ਨਾ, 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 ਨਾ ਬਾਈ ਓਏ, ਅੱਗ ਨਹੀਂ ਲਾਉਣੀ, ਅੱਗ ਨਹੀਂ ਲਾਉਣੀ।
ਕੀ ਗੱਲ, ਤੇਰਾ ਅੰਗੂਠਾ ਲਵਾ ਕੇ ਲਾਉਣੀ ਐ?
ਓ ਨਹੀਂ, ਨਹੀਂ ਯਾਰ, ਅੱਗ ਨਹੀਂ ਲਾਉਣੀ ਗੀ।
ਕਿਉਂ ਨਹੀਂ ਲਾਉਣੀ?
ਖੜ ਜਾ, ਖੜ ਜਾ, ਖੜ ਜਾ।
ਓਏ, ਕਿੱਧਰੋਂ ਆ ਗਿਆ ਇਹ ਕੱਪ? ਆਓ ਜੀ ਅਫਸਰੋ।
ਕੀ ਹਾਲ ਆ ਬਾਈ?
ਵਧੀਆ।
ਅੱਗ ਨਹੀਂ ਲਾਉਣੀ ਬਾਈ।
ਤੁਸੀਂ ਕੌਣ ਆ ਬਾਈ?
ਬਾਈ, ਮੈਂ ਸਰਕਾਰ ਵੱਲੋਂ ਆਇਆ।
ਓ, 1000 ਰੁਪਈਆ ਲੈ ਕੇ ਆਇਆ?
ਓ ਨਹੀਂ, ਨਹੀਂ ਯਾਰ, ਮੈਂ ਤਾਂ ਮਾਸਟਰ ਲੱਗਾ, ਮੈਨੂੰ ਤਾਂ ਘੱਲਿਆ ਸਰਕਾਰ ਨੇ।
ਯਾਰ, ਅੱਛਾ, ਕਾਹਦੇ?
ਅੱਗ ਨਹੀਂ ਲਾਉਣੀ, ਕਾਨੂੰਨ ਬਹੁਤ ਯਾਰ, ਕਾਨੂੰਨ ਬੜੇ ਸਖਤ ਆ ਯਾਰ।
ਤੂੰ ਮੈਨੂੰ ਬਹਿ ਕੇ ਦੱਸ, ਇੱਥੇ ਬਹਿ ਜਾ। ਇੱਥੇ ਬਹਿ ਕੇ ਸੁਣਾ ਮੈਨੂੰ।
ਐਤਕੀਂ ਬਾਈ ਕਾਨੂੰਨ ਬਹੁਤ ਸਖਤ ਆ।
ਸਖਤ ਹੈ?
ਹੋਰ।
ਤੇ ਧੁੱਪੇ ਰੱਖ ਲਓ, ਨਰਮ ਹੋ ਜੂ।
ਓ ਉਵੇਂ ਨਹੀਂ ਬਾਈ ਯਾਰ।
ਹੋਰ?
ਹਾਈ ਕੋਰਟ ਬਹੁਤ ਸਖਤ ਐ ਐਤਕੀਂ।
ਕੀ ਆਂਹਦਾ ਹੈ?
ਉਹ ਕਹਿੰਦਾ ਵੀ ਐਤਕੀਂ ਅੱਗ ਨਹੀਂ ਲਾਉਣੀ, ਇਹਦੇ ਨੁਕਸਾਨ ਬਹੁਤ ਆ।
ਯਾਰ, ਕਿਉਂ ਨੁਕਸਾਨ ਹੈ?
ਨੁਕਸਾਨ ਬਹੁਤ ਆ ਯਾਰ।
ਮੇਰੇ ਕੋਲੇ ਇੰਨੀ ਕੁ ਜ਼ਮੀਨ ਹੈ, ਠੀਕ ਹੈ, ਮੇਰੇ ਕੋਲੇ ਕੋਈ ਭਰਾਵਾ ਸੰਦ ਨਹੀਂ, ਸੰਦੇੜਾ ਨਹੀਂ, ਮੈਂ ਅੱਗ ਹੀ ਲਾਊਂ, ਮੈਂ ਹੋਰ ਕੀ ਕਰੂੰ?
ਓ ਯਾਰ, ਮੇਰੀ ਗੱਲ ਨਹੀਂ ਸਮਝਿਆ ਤੂੰ। ਐਤਕੀਂ ਕਾਨੂੰਨ ਬਹੁਤ ਸਖਤ ਆ, ਤੂੰ ਇਹਦੇ ਅੱਗ ਦੇ ਨੁਕਸਾਨ ਬਹੁਤ ਆ।
ਫਾਇਦੇ ਆ।
ਤੂੰ ਮੈਨੂੰ ਦੋ ਫਾਇਦੇ ਦੱਸ।
ਮੈਂ ਤੈਨੂੰ ਚਾਰ ਦੱਸ ਦਿੰਦਾ।
ਦੱਸ ਦੋ ਫਾਇਦੇ।
ਪਹਿਲਾ ਨੰਬਰ ਫਾਇਦਾ ਅਫਸਰੋ ਇਹ ਹੈ, ਓਏ ਤੇਰੀ ਦੀ, ਪਹਿਲਾ ਨੰਬਰ ਅਫਸਰੋ।
ਵੇਖੀਂ ਬਾਈ, ਅੱਗ ਨਾ।
ਓ ਨਹੀਂ, ਨਹੀਂ, ਬੁਝਾ ਤੀ, ਬੁਝਾ ਤੀ। ਪਹਿਲਾ ਫਾਇਦਾ ਤਾਂ ਅਫਸਰੋ ਇਹ ਹੈ।
ਹਾਂ।
ਹੁਣ ਸਾਡੀ ਪਰਾਲੀ ਪਈ ਆ।
ਹਾਂ।
ਜਿੰਨੇ ਧਰਨੇ ਲੱਗਣਗੇ, ਸੀਐਮ, ਪੀਐਮ, ਲੰਡੀ ਬੁੱਚੀ, ਲੀਲੀ ਫੀਲੀ, ਜਿੰਨਿਆਂ ਦੇ ਪੁਤਲੇ ਬਣਨਗੇ, ਸਾਰਿਆਂ ਦੇ ਪੁਤਲਿਆਂ 'ਚ ਸਾਡੀ ਪਰਾਲੀ ਪਊਗੀ। ਇੱਕ ਫਾਇਦਾ।
ਹਾਂ।
ਦੂਜਾ ਫਾਇਦਾ ਇਹ ਆ ਵੀ ਆਪਾਂ ਸੁਰਮਾ ਤਾਂ ਪਾਉਂਦੇ ਹੀ ਨਹੀਂ।
ਹਾਂ।
ਦੋ ਵਾਰੀ ਪਾਉਣੇ ਆ, ਜਦੋਂ ਜੰਮਦਾ ਬੰਦਾ ਉਦੋਂ ਮਾਂ ਪਾਉਂਦੀ ਐ, ਜਦੋਂ ਵਿਆਹ ਕਰਾਉਂਦਾ ਉਦੋਂ ਭਾਬੀ ਪਾਉਂਦੀ ਐ।
ਅੱਛਾ।
ਆਪਣੇ ਰੜਕ ਪੈਂਦੀ ਰਹਿੰਦੀ ਆ, ਜਿਹੜਾ ਸਾਡਾ ਧੂੰਆਂ ਐ, ਇਹਦੇ ਨਾਲ ਫਿਰ ਬੰਦਾ ਐਂ ਕਰਦਾ, ਨਾਲੇ ਗੰਦਾ ਪਾਣੀ ਨਿਕਲ ਜਾਂਦਾ, ਨਾਲੇ ਜਾਲਾ ਨਿਕਲ ਜਾਂਦਾ, ਨਾਲੇ ਸਾਫ਼ ਦੀਂਹਦਾ ਦਰੱਖ। ਦੋ ਫਾਇਦੇ ਹੋ ਗਏ।
ਦੋ ਹੋ ਗਏ।
ਤੇ ਬਾਈ ਫਾਇਦੇ ਹੀ ਇਹਦੇ।
ਅੱਛਾ।
ਹਾਂ, ਕੋਈ ਨੁਕਸਾਨ ਨਹੀਂ ਗਾ। ਤੁਸੀਂ ਅਫਸਰੋ ਕਹਿੰਦੇ ਨੁਕਸਾਨ ਹੈ।
ਅੱਛਾ।
ਤੁਸੀਂ ਮੈਨੂੰ ਇਹ ਦੱਸੋ ਅਫਸਰੋ ਵੀ ਸਾਡਾ ਹੱਲ ਕੋਈ ਹੈ ਹੀ ਨਹੀਂ, ਅਸੀਂ ਜ਼ਿਮੀਂਦਾਰ ਕਰਗੇ ਕੀ ਅੱਗ ਤੋਂ ਬਿਨਾਂ? ਸਾਡੇ ਕੋਲ ਕੋਈ ਹੱਲ ਹੈ ਨਹੀਂ ਗਾ।
ਹੱਲ ਯਾਰ ਕੀ ਦੱਸਾਂ, ਅਸੀਂ ਤਾਂ ਆਪਾਂ ਭਰਾਵਾ ਹੁਕਮ ਦੇ ਪੱਬੂ ਆਂ।
ਅੱਛਾ।
ਤੇ ਹੋਰ ਆਉਣਾ ਪੈਂਦਾ, ਕੀ ਕਰਗੇ?
ਤੇ ਨਾਲ ਬਾਦਸ਼ਾਹ ਵੀ ਲਿਆਇਆ ਕਰੋ।
ਉਹ ਬਾਦਸ਼ਾਹ ਨਹੀਂ ਆ ਸਕਦਾ ਨਾ।
ਮੈਨੂੰ ਇੱਕ ਗੱਲ ਦੱਸ ਅਫਸਰਾ, ਤੂੰ ਮੈਨੂੰ ਇਹ ਦੱਸ ਵੀ ਕੀ ਨਾਂ ਲੈਂਦੇ ਆ ਵੀ ਅਫਸਰੋ, ਫਿਰ ਤੁਸੀਂ ਨਾਂ ਨੂੰ ਨਾਲ ਦੀ ਨਾਲ ਹੀ ਲਿਖੀ ਜਾਂਦੇ ਆ?
ਬਿਲਕੁਲ, ਬਿਲਕੁਲ, ਨਾਲ ਦੀ ਨਾਲ ਆ, ਪੈਨ ਕਾਪੀ ਤੈਨੂੰ ਪਤਾ ਨਾਲ ਰੱਖਿਆ, ਨਾਲ ਦੀ ਨਾਲ ਨਾਂ।
ਮੈਨੂੰ ਇਹ ਦੱਸੋ ਅਫਸਰੋ, ਤੁਹਾਡਾ ਐਤਕੀਂ ਦੁਸਹਿਰਾ ਕਿਵੇਂ ਰਿਹਾ?
ਦੁਸਹਿਰਾ ਬਹੁਤ ਵਧੀਆ ਰਿਹਾ, 20 ਫੁੱਟ ਲੰਮਾ ਰਾਵਣ ਬਣਾਇਆ ਸੀ ਤੇ ਬਹੁਤ ਮੱਚਿਆ ਹੋਇਆ, ਛੁਰਲੀਆਂ, ਬੜਾ ਕੁਛ ਲੱਗਾ ਸੀਗਾ।
ਅੱਛਾ। ਮੇਰੇ ਸਾਲੇ ਦਿਆ ਵੱਡਿਆ ਅਫਸਰਾ।
ਓ ਨਹੀਂ ਯਾਰ, ਬਹਿ, ਬਹਿ, ਬਹਿ।
ਇਹ ਦੱਸ, ਜੇ ਤੁਹਾਡਾ 20 ਫੁੱਟ ਰਾਵਣ ਨੇ ਨਹੀਂ ਅੱਗ ਧੂੰਆਂ ਕੀਤਾ, ਜੇ ਉਹਦਾ ਧੂੰਆਂ ਨਹੀਂ ਕਿਸੇ ਪਾਸੇ ਵੜਿਆ, ਤੇ ਮੇਰੇ ਸਾਲ ਸਾਡੀ ਪਰਾਲੀ ਦਾ ਬੜਾ ਧੂੰਆਂ ਲੱਗਦਾ ਤੁਹਾਡੇ।
ਹੈਂ?
ਬਸ, ਬਸ।
ਇੱਕ ਮੈਨੂੰ ਹੋਰ ਦੱਸ ਅਫਸਰਾ, ਇੱਕ ਗੱਲ ਹੋਰ ਦੱਸ। ਚੱਲ ਤੂੰ ਤਾਂ ਸਾਡਾ ਆਪਦਾ ਬੰਦਾ, ਤੂੰ ਕਹਿ ਹੀ ਦਿੱਤਾ ਮੈਂ ਭੱਬੂ ਆਂ ਹੁਕਮ ਦਾ।
ਹਾਂ।
ਤੂੰ ਮੈਨੂੰ ਇੱਕ ਗੱਲ ਦੱਸ ਵੀ ਨਹੀਂ, ਨਹੀਂ, ਮਾਰਦੇ ਨਹੀਂ ਜੀ, ਮਾਰਦੇ ਨਹੀਂ।
ਮਾਰੀਂ ਨਾ, ਮਾਰੀਂ ਨਾ। ਬਿਠਾ ਵੀ ਲਿਆ।
ਨਾ ਜੀ ਨਾ, ਨਾ ਜੀ ਨਾ, ਮਾਰਦੇ ਨਹੀਂ। ਮੈਨੂੰ ਇਹ ਦੱਸੋ ਵੀ ਕੀ ਨਾਂ ਦੇ ਰਾਵਣ ਦੇ ਧੂੰਆਂ ਕੀਤਾ ਤੇ ਫਿਰ ਧੂੰਆਂ ਉਹ ਤਾਂ ਹੋਇਆ ਨਹੀਂ। ਉਹ ਇੱਕ ਉਹ ਕੰਜਰੀਵਾਲ ਜਾ ਕੇ ਕੇਂਦਰੀਵਾਲ ਜਾ, ਉਹ ਕਹਿੰਦਾ ਸੀ ਮੈਂ 5 ਕਰੋੜ ਦਾ ਪ੍ਰੋਜੈਕਟ ਲਾਇਆ, ਪਰਾਲੀ ਵਿੱਚ ਪਾਓ, ਪਰਾਲੀ ਗਾਇਬ। ਉਹ 5 ਕਰੋੜ ਮੈਨੂੰ ਲੱਗਦਾ ਕਾਗਜ਼ਾਂ 'ਚ ਹੀ ਰਹਿ ਗਿਆ। ਹੁਣ ਤੈਨੂੰ ਇਹ ਪਤਾ ਲੱਗ ਗਿਆ ਵੀ ਅਸੀਂ ਦੁਖੀ ਆ ਤਾਂ ਅੱਗ ਲਾਉਣੇ ਆ?
ਬਿਲਕੁਲ ਲੱਗ ਗਿਆ ਪਤਾ ਮੈਨੂੰ, ਦੁਖੀ ਆ ਬਾਈ, ਤੁਸੀਂ ਸੱਚੇ ਆ।
ਸੱਚੇ ਆ?
ਤੁਹਾਡੇ ਕੋਲੇ ਕੋਈ ਹੱਲ ਨਹੀਂ।
ਹੈ ਨਹੀਂ ਨਾ?
ਕੋਈ ਹੱਲ ਨਹੀਂ, ਤੁਸੀਂ
ਆ ਡੱਬੀ ਫੜ ਤੇ ਤੀਲੀ ਲਾ ਆਪ ਇੱਥੇ, ਲਾ, ਲਾ ਇੱਥੇ ਤੀਲੀ।
ਯਾਰ ਮੈਂ ਮੇਰੇ ਤਾਂ ਲਵਾਏਂਗਾ?
ਬਾਲ, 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 ਬਾਲ ਤੀਲੀ। ਯਾਰ, ਬਾਲ ਇੱਥੇ ਤੀਲੀ। ਬਾਲ, ਬਾਲ, ਬਾਲ। ਲਾ ਤੀਲੀ, ਲਾ, ਲਾ। ਇਹ ਸਾਲਿਆਂ ਨੇ ਲਹੂ ਪੀ ਲਿਆ ਸਾਡਾ ਜੱਟਾਂ ਦਾ। ਕਦੇ ਕਿਹੜਾ ਆ ਖੜੋਂਦਾ, ਕਦੇ ਕਿਹੜਾ ਆ ਖੜੋਂਦਾ।
ਚੱਕ ਬਾਈ, ਮੈਨੂੰ ਜਾਣ ਦੇ।
ਜਾ ਤਾਂ ਵੜ।
ਹਾਂ।
ਪਰ ਤੈਨੂੰ ਇੱਕ ਗੱਲ ਦੀ ਗਲਤਫਹਿਮੀ ਹੋ ਗਈ।
ਹਾਂ।
ਉਹ ਕਮਲਿਆ, ਜਿਨ੍ਹਾਂ ਨੇ ਆਹ ਝੋਨਾ ਵਢਾਇਆ ਜਿਹੜੀ ਮਸ਼ੀਨ ਤੋਂ, ਮੈਂ ਤਾਂ ਇਹ ਵੇਖਣ ਆਇਆ ਸੀ, ਮੈਂ ਵੀ ਇਹੀ ਮਸ਼ੀਨ ਵਾਲਾ ਕੀਤਾ, ਕਿਤੇ ਦਾਣੇ ਤਾਂ ਨਹੀਂ ਥੱਲੇ ਡੋਲਦੀ।
ਹਾਂ। ਓ ਜਾ ਭਰਾ।